ਦੇਖੋ ਕੱਲ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਸੀ ਉਹ देर शाम 6 ਵਜੇ ਅਪਲੋਡ ਹੋਇਆ ਜਿਹਦੇ ਕਰਕੇ ਕੱਲ ਬੇਲ ਬਾਂਡਸ ਜਿਹੜੇ ਉਹ ਨਹੀਂ ਫਾਈਲ ਹੋ ਸਕੇ ਕਿਉਂਕਿ ਕੋਰਟ ਟਾਈਮ ਖਤਮ ਹੋ ਗਿਆ ਸੀ ਅੱਜ ਹੁਣ ਸਵੇਰ 10 ਵਜੇ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਐਪਲੀਕੇਸ਼ਨ ਹੁਣ ਲਾ ਰਹੇ ਹਾਂ ਉਹ ਐਪਲੀਕੇਸ਼ਨ ਤੇ ਜੱਜ ਸਾਹਿਬ ਨੇ ਆਰਡਰ ਕਰਨੇ ਨੇ ਕਿਉਂਕਿ ਜਿਹੜੀ ਵੀ ਬੇਲ ਚਾਹੇ ਹਾਈ ਕੋਰਟ ਤੋਂ ਹੋਵੇ ਚਾਹੇ ਸੁਪਰੀਮ ਕੋਰਟ ਤੋਂ ਹੋਵੇ ਉਹਦੀਆਂ ਜਿਹੜੀਆਂ ਬੇਲ ਬਾਂਡਸ ਆ ਉਹ ਟ੍ਰਾਇਲ ਕੋਰਟ ਜਿੱਥੇ ਉਹ ਕੇਸ ਚੱਲਦਾ ਹੁੰਦਾ ਉੱਥੇ ਹੀ ਭਰਨਾ ਪੈਂਦਾ ਸੋ ਜੱਜ ਸਾਹਿਬ ਇਹਦੇ ਤੇ ਆਰਡਰ ਕਰਨਗੇ ਕਿ ਕਿੰਨੇ ਦੇ ਬੇ ਉਹ ਤੋਂ ਬਾਅਦ ਬੀਲ ਬਾਂਡਸ ਫਰਨਿਸ਼ ਕਰਕੇ ਉਰੋ ਜਿਹੜਾ ਰਿਲੀਜ਼ ਵਾਰੰਟ ਹੈ ਉਹ ਨਾਬਾ ਜੇਲ ਜਾਊਗਾ ਸੋ ਨਾਬਿਆਂ ਰਿਲੀਜ਼ ਹੋ ਜਾਣਗੇ ਸੋ ਮੈਨੂੰ ਇਹ ਲੱਗਦਾ ਕਿ ਬਿਫੋਰ ਲੰਚ ਇਹ ਸਾਰਾ ਕੁਝ ਕੰਪਲੀਟ ਹੋ ਜਾਏਗਾ ਦੇਖੋ ਅੱਜ ਮੁੱਖ ਮੰਤਰੀ ਸਾਹਿਬ ਦਾ ਟਵੀਟ ਦੇਖ ਕੇ ਮੈਨੂੰ ਉਹ ਖਾਨ ਯਾਦ ਆ ਗਿਆ ਕਿ ਜਦੋਂ ਪਰਛਾਵੇਂ ਕਦ ਨਾਲੋਂ ਤੇ ਗੱਲਾਂ ਵजूद ਨਾਲੋਂ ਵੱਡੀਆਂ ਹੋ ਜਾਣ ਤਾਂ ਸਮਝੋ ਕੰਮ ਖਤਰੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਟਵੀਟ ਨੇ ਸਿੱਧਾ ਸੁਪਰੀਮ ਕੋਰਟ ਆਫ ਇੰਡੀਆ ਨੂੰ ਤੇ ਸੁਪਰੀਮ ਕੋਰਟ ਦੇ ਆਰਡਰ ਨੂੰ ਚੈਲੰਜ ਕੀਤਾ ਜਿਹੜਾ ਕਿ ਕੰਟੈਂਪਟ ਆਫ ਕੋਰਟ ਹੈ ਮਤਲਬ ਮੁੱਖ ਮੰਤਰੀ ਜੇ ਇਹ ਲਿਖਦੇ ਨੇ ਵਿਕਰਮ ਮਜੀਠੀਆ ਸਾਹਿਬ ਦੀ ਬੇਲ ਦੇ ਵਿੱਚ ਮਿਲੀ ਰਾਹਤ ਤੋਂ ਬਾਅਦ ਕਿ ਅਦਾਲਤਾਂ ਦਾ ਰੱਬ ਰੱਖਾ ਹੈ ਇਹਦਾ ਮਤਲਬ ਮੁੱਖ ਮੰਤਰੀ ਸਾਹਿਬ ਜਿਹੜੇ ਸੰਵਿਧਾਨ ਦੀ ਸੋਚ ਚ ਆ ਕੇ ਤੁਸੀਂ ਮੁੱਖ ਮੰਤਰੀ ਬਣੇ ਹੋ ਹੁਣ ਤੁਹਾਨੂੰ ਉਸ ਸੰਵਿਧਾਨ ਤੇ ਭਰੋਸਾ ਨਹੀਂ ਰਿਹਾ ਹੁਣ ਤੁਹਾਨੂੰ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਆਫ ਇੰਡੀਆ ਤੇ ਭਰੋਸਾ ਨਹੀਂ ਰਿਹਾ ਤੇ ਮੈਂ ਯਾਦ ਕਰਾ ਦਿਆਂ ਕਿ ਉਹੀ ਸੁਪਰੀਮ ਕੋਰਟ ਆਫ ਇੰਡੀਆ ਜੀਨੇ ਜਦੋਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਮਨੀਸ਼ ਸੋਧਿਆ ਅਸਤਿੰਦਰ ਜੈਨ ਨੂੰ ਬੇਲ ਦਿੱਤੀ ਸੀ ਉਸ ਦਿਨ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਜੀ ਸਚਾਈ ਦੀ ਜਿੱਤ ਹੋ ਗਈ ਜੀ ਸੰਵਿਧਾਨ ਬਚ ਗਿਆ ਤੇ ਅੱਜ ਉਹੀ ਸੁਪਰੀਮ ਕੋਰਟ ਆਫ ਇੰਡੀਆ ਨੇ ਪੰਜਾਬ ਸਰਕਾਰ ਦੀਆਂ ਵਧੀਆਂ ਕਿਆਂ ਜਿਹੜੀਆਂ ਕਿ ਸਿਆਸੀ ਰੰਜਿਸ਼ ਤਹਿਤ ਸਿਆਸੀ ਵਿਰੋਧੀਆਂ ਦੇ ਵਿਰੁੱਧ ਝੂਠੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ ਜੇ ਸੁਪਰੀਮ ਕੋਰਟ ਆਫ ਇੰਡੀਆ ਨੇ ਉਹਦੇ ਤੇ ਟਿੱਪਣੀ ਕਰਤੀ ਜੇ ਪੰਜਾਬ ਸਰਕਾਰ ਦੀਆਂ ਦਲੀਲਾਂ ਨੂੰ ਖਾਰਜ ਕਰਤਾ ਤਾਂ ਮੁੱਖ ਮੰਤਰੀ ਸਾਹਿਬ ਨੇ ਅੱਜ ਅਦਾਲਤ ਦੇ ਉੱਤੇ ਸਵਾਲ ਚੱਕਤੇ ਸੋ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹੂੰਗਾ ਕਿ ਤੁਰੰਤ ਪ੍ਰਭਾਵ ਦੇ ਨਾਲ ਮਾਫੀ ਮੰਗਣ ਕਿਉਂਕਿ ਇਹ ਕੰਟੈਂਪਟ ਆਫ ਕੋਰਟ ਹੈ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਕੀਤੀ ਹੈ ਤੇ ਦੂਜੇ ਪਾਸੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਸੰਤਾ ਮਹਾਪੁਰਸ਼ਾਂ ਦੇ ਉੱਤੇ ਟਿੱਪਣੀ ਕਰਨ ਦਾ ਕੋਈ ਫਾਇਦਾ ਨਹੀਂ ਮੁੱਖ ਮੰਤਰੀ ਸਾਹਿਬ ਕੱਲ ਦੀ ਜਿਹੜੀ ਡੇਰਾ ਬਿਆਸ ਦੇ ਜਿਹੜੇ ਮੁਖੀ ਹੈ ਸਤਕਾਰਯੋਗ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਦੀ ਮੁਲਾਕਾਤ ਦੇ ਉੱਤੇ ਸਵਾਲ ਚੱਕ ਰਹੇ ਨੇ ਤਾਂ ਮੁੱਖ ਮੰਤਰੀ ਸਾਹਿਬ ਜਦੋਂ ਜਦੋਂ ਸਰਕਾਰਾਂ ਦੀਆਂ ਵਧੀਆਂਕੀਆਂ ਵਧੀਆਂ ਨੇ ਜਦੋਂ ਜਦੋਂ ਪੰਜਾਬ ਦੇ ਵਿੱਚ ਅਤਿਆਚਾਰ ਵਧਿਆ ਤਾਂ ਸੰਤਾ ਮਹਾਪੁਰਸ਼ਾਂ ਨੇ ਆਵਾਜ਼ ਉਠਾਈ ਹੈ ਤੇ ਕੱਲ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਉਹ ਇੱਕ ਸੱਚਾਈ ਹੈ ਕਿ ਪੰਜਾਬ ਪੁਲਿਸ ਦੀ ਦੁਰਵਰਤੋਂ ਸਿਰਫ ਸਿਆਸੀ ਵਿਰੋਧੀਆਂ ਵਿਰੁੱਧ ਝੂਠੇ ਮੁਕੱਦਮੇ ਦਰਜ ਕਰਨ ਦੇ ਲਈ ਹੋ ਰਹੀ ਹੈ ਇਹ ਸਾਰਾ ਝੂਠ ਦਾ ਪਲੰਦਾ ਜਿਹੜਾ ਇੱਕ ਵਾਰ ਨਹੀਂ ਦੋ ਦੋ ਵਾਰ ਇਹ ਤੇ ਸੁਪਰੀਮ ਕੋਰਟ ਦੀ ਟਿੱਪਣੀ ਆਈ ਹੈ ਪਹਿਲਾਂ ਡਰੱਗ ਦੇ ਕੇਸ 'ਚ ਮਤਲਬ ਡਰੱਗ ਦੇ ਕੇਸ 'ਚ ਡਰੱਗ ਨਹੀਂ ਸੀ ਲੱਭਿਆ ਸੁਪਰੀਮ ਕੋਰਟ ਤੋਂ ਫਟਕਾਰ ਪਈ ਕੇਸ ਖਰਜ ਹੋਇਆ ਹੁਣ ਆਮਦਨ ਤੋਂ ਬਾਅਦ ਜਾਇਦਾਦ ਦੇ ਕੇਸ 'ਚ ਾਂਦਨੀ ਲੱਭੀ ਜਾਇਦਾਦ ਨਹੀਂ ਲੱਭੀ ਤਾਂ ਸੁਪਰੀਮ ਕੋਰਟ ਜਾ ਕੇ ਤੁਹਾਡੀਆਂ ਦਲੀਲਾਂ ਖਾਰਜ ਹੋਈਆਂ ਸੋ ਹੁਣ ਐਸੀਆਂ ਮੰਦ ਭਾਗੀਆ ਟਿੱਪਣੀਆਂ ਪੰਜਾਬ ਦੇ ਮੁੱਖ ਮੰਤਰੀ ਨੂੰ ਨਹੀਂ ਕਰਨੀਆਂ ਚਾਹੀਦੀਆਂ ਕਿਉਂਕਿ ਇਹ ਟਿੱਪਣੀਆਂ ਦੇ ਨਾਲ ਭਗਵੰਤ ਮਾਨ ਸਾਹਿਬ ਦੀ ਕੋਈ ਗੱਲ ਨਹੀਂ ਜਿਹੜੀ ਚੇਅਰ ਹੁੰਦੀ ਹੈ ਮੁੱਖ ਮੰਤਰੀ ਦੀ ਉਹਦੀ ਕ੍ਰੈਡੀਬਿਲਟੀ ਨੂੰ ਸੱਟ ਵੱਜਦੀ ਹੈ ਜੀ ਤੋ ਪੰਜਾਬ ਦੇ ਮੁੱਖ ਮੰਤਰੀ ਨੂੰ ਗਰੇਸ ਕਰਨਾ ਚਾਹੀਦਾ ਬਹੁਤ ਸ਼ੁਸ਼ੀ ਤਾਂ ਇਹ ਆ ਵੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਤੇ ਗਵਰਨਮੈਂਟ ਦੀ ਪੂਰੀ ਜ਼ੋਰ ਲਗਾਉਣ ਦੇ ਬਾਵਜੂਦ ਵੀ ਮਾਲਕ ਨੇ ਉਹਨਾਂ ਨੂੰ अल रिहा करा दता है हम अर आ जाएंगे अज आ जाएंगे कोशिश यही कर रहे हैं भी अज तो है। ही आ जाए बाद मालिक का शुकराना करा सारे ना पहला उद्दीर होर रहे परिवार हमेशा ही मुश्किल रही है जी गोरमेंट न कोई सौखा तो होंगे नहीं उन्होंने तो झूठते चूठ लगाई जाने लेकिन मालिक की ऐसी बख्शिश है भी सच्चाई सामने आऊगी आऊगी जी उन्होंने जो इल्जाम लगया ਕਹਿੰਦੇ 540 ਕਰੋੜ ਦਾ ਕਰਦੇ ਨੇ 40 ਕਰੋੜ ਦਾ 40 ਕਰੋੜ ਸਾਡੀ ਪ੍ਰਾਪਰਟੀ ਵਗੈਰਾ ਜੋੜ ਜੜਾ ਕੇ ਉਹਦੇ ਨਾਮ ਪਾ ਦਿੱਤੀ ਹੈ ਲੇਕਿਨ ਜਦੋਂ ਜਦੋਂ ਅ ਅਦਾਲਤ ਵਿੱਚ ਸਾਰੀ ਚੀਜ਼ ਕੋਲ ਉਹ ਸਾਰੀ ਸਾਹਮਣੇ ਆ ਜਾਊਗੀ ਅੱਜ ਜਿਹੜੀ ਉਹਨਾਂ ਨੂੰ ਰਿਹਤ ਮਿਲ ਗਈ ਹੈ ਇਸ ਦਾ ਗੁਰੂ ਸਾਹਿਬ ਦਾ ਕੋਟਨ ਕੋਟ ਸ਼ੁਕਰ ਕਰਦੇ ਆਂ ਤੇ ਆ ਜਿਹੜੇ 5 6 7 ਮਹੀਨੇ ਉਹਨਾਂ ਨੇ ਉਹ ਅੰਦਰ ਰੱਖਿਆ ਉਹਨਾਂ ਨੂੰ ਰੱਬ ਨੂੰ ਯਾਦ ਕਰਨ ਦਾ ਮੌਕਾ ਮਿਲ ਗਿਆ ਹੁਣ ਹਨ ਨਾ ਬਹਿਮ ਸਮਾ ਸੁਣਾ ਬਿਤਾਇਆ ਹੈ ਮਾਲਕ ਦੀ ਯਾਦ ਵਿੱਚ ਤੇ ਸ਼ੁਕਰਾਨੇ ਵਿੱਚ ਚੜ੍ਹਦੀ ਕਲਾ ਪਰ ਜਿਹੜੇ ਦੋਸ਼ ਲਗਾਏ ਜਾਂਦੇ ਹੁਣ ਤੱਕ ਕਦੇ ਨਸ਼ਿਆਂ ਦੇ ਦੋਸ਼ ਲਗਾਏ ਜਾ ਰਹੇ ਕਦੇ ਆਮਦਨ ਤੋਂ ਵੱਧ ਜਾਇਦਾਦ ਦੇ ਇਹਨਾਂ ਨੂੰ ਕਿੱਥਾ ਦੇਖਦੇ ਹੋ ਅਫਸੋਸ ਇਹ ਹੈ ਵੀ ਸਾਰੀ ਪੋਲਿਟੀਕਲ ਪਾਰਟੀਆਂ ਜਿੰਨੀਆਂ ਵੀ ਨੇ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਆਪਣੇ ਸਟੇਟ ਨੂੰ ਮੁਲਕ ਨੂੰ ਕਿਵੇਂ ਉੱਤੇ ਚੱਕਣਾ ਇਹ ਲੱਗੇ ਰਹਿੰਦੇ ਨੇ ਵੀ ਦੂਜੇ ਦੀ ਟੰਗ ਕਿਵੇਂ ਕਟਨੀ ਹੈ ਝੂਠੇ ਇਲਜ਼ਾਮ ਲਗਾ ਲੂ ਕਿ ਆਪਣਾ ਟਾਈਮ ਵੇਸ ਕਰਦੇ ਨੇ ਗਵਰਨਮੈਂਟ ਦੀ ਪੈਸੇ ਵੇਸ ਕਰਦੇ ਨੇ ਤੇ ਕੋਈ ਕਮ ਦਾ ਚੜ ਦਾ ਕਮ ਹੁੰਦਾ ਨਹੀਂ ਪਰ ਇੱਕ ਨਿਯਮ ਕਰਨ ਵਾਲੇ ਵਿਅਕਤੀ ਤੇ ਕਿਰਦਾਰ ਕੁਝ ਹੀ ਕਰਨਾ ਨਸ਼ਿਆਂ ਦੇ ਦੋਸ਼ ਲਗਾਣੇ ਜਿਸ ਤਰ੍ਹਾਂ ਸੀ ਪਹਿਲਾਂ ਦੱਸ ਰਿਹਾ ਸੀ ਕਿ ਪ्योर ਵਜਹ ਦੇਖੋ ਨਾ ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਜੰਮਨ ਤੋਂ ਵੇਲੇ ਤੋਂ ਹੀ ਨਾ ਕੋਈ ਸ਼ਰਾਬ ਨਾ ਕੋਈ ਮੀਟ ਖਾਨ ਦਾ ਨਾ ਕੋਈ ਮੱਛੀ ਖਾਨ ਦਾ ਸਿਮਰਨ ਜਪ ਕਰਨ ਦਾ ਪਰਿਵਾਰ ਵਿੱਚ ਚੱਲ ਰਹੀ ਹੈ ਜੀ ਤੇ ਸਾਡਾ ਰੱਖਾ ਤਾਂ ਮਾਲ ਕੀ ਹੈ ਤੇ ਹਮੇਸ਼ਾ ਰੱਖਦਾ ਆਇਆ ਹੈ ਤੇ ਉਹਦੇ ਸ਼ੁਕਰ ਵਿੱਚ ਸ਼ੁਕਰਾਨੇ ਵਿੱਚ ਹੁਣ ਅਸੀਂ ਸਮਾਂ ਲਗਾਣਾ ਹੈ ਅਕੀਰਲਾ ਸਰ ਜਿਹੜੀ ਨੀਵੇਂ ਪੱਦਰ ਦੀ ਸਾ ਗੁਰੂ ਸਾਹਿਬ ਦੀ ਬਖਸ਼ਿਸ਼ ਦਾ صدਕਾ ਇਹ ਪੂਰੇ ਮਹੀਨੇ ਤੋਂ ਪਾਠ ਚੱਲ ਰਹੇ ਨੇ ਮਾਗਦੇ ਮਹੀਨੇ ਦੇ ਘਰ ਵਿੱਚ 24 ਘੰਟੇ ਤੇ ਸ਼ੁਕਰਾਨੇ ਵੇ ਅੱਜ ਖਾਲਸਾ ਕੋਰਡ ਦੀ ਮੀਟਿੰਗ ਦੇ ਵਿੱਚ ਸੇ ਆਏ ਸੀਗੇ ਹੁਣ ਵਾਪਸ ਜਾਵਾਂਗੇ ਉਹਨਾਂ ਨੂੰ ਮਿਲ ਕੇ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਾਂਗੇ ਸਾਰੇ ਪਰਿਵਾਰ ਚ ਕਾਫੀ ਖੁਸ਼ੀ ਦਾ ਮਾਹੌਲ ਹੈ ਬਹੁਤ ਖੁਸ਼ੀ ਹੈ ਜੀ ਬਹੁਤ ਖੁਸ਼ੀ ਹੈ ਠੀਕ ਹੈ ਸਰ ਤੇ ਇਹ ਪੱਕਾ ਜੋ ਮਾਲਕ ਨੇ ਕੀਤਾ ਬਹੁਤ ਚੰਗਾ ਕੀਤਾ ਪਹਿਲਾਂ ਵੀ ਕੀਤਾ ਉਹ ਵੀ ਚੰਗਾ ਕੀਤਾ ਹੁਣ ਕੀਤਾ ਉਹ ਵੀ ਚੰਗਾ ਕੀਤਾ ਠੀਕ ਹੈ ਸਰ ਤੁਸੀਂ ਕਹਿ ਰਹੇ ਹੋ ਕਿ ਕੋਈ ਵੱਡੀ ਇਹਨਾਂ ਨੇ ਕੋਈ ਵੱਡੇ ਇਲਜ਼ਾਮ ਲਗਾਉਣੇ ਸੀਗੇ ਕੋਈ ਹੋਰ ਇਹਨਾਂ ਦੀ ਵੱਡੀ ਬਿਉਂਤਬੰਦੀ ਸੀਗੀ ਚੰਗਾ ਹੋਇਆ ਕਿ ਉਹਨਾਂ ਨੇ 6 ਮਹੀਨੇ ਜਿਹੜੇ ਅੰਦਰ ਕੱਟ ਲਏ ਤੇ ਇਸ ਤਰ੍ਹਾਂ ਦਾ ਕਿਵੇਂ ਤੁਹਾਡੇ ਦਿਮਾਗ 'ਚ ਆਇਆ ਜੀ ਤੁਸੀਂ ਕਹਿ ਰਹੇ ਹੋ ਕਿ ਅਸੀਂ ਆਇਆ ਜੋ ਕੁਝ ਕਰਦਣ ਰੱਬ ਸਾਡੇ ਭਲੇ ਵਾਸਤੇ ਕਰਦਾ ਜਦੋਂ ਅਸੀਂ ਲੜ ਲੱਗੇ ਹੋਏ ਆ ਜੀ ਜੀ ਤੇ ਸਚਾਈ ਜਿਉਂ ਜੂ ਸਾਹਮਣੇ ਆਏਗੀ ਉਹਨਾਂ ਦੀ ਗੱਡੀ ਹੋਰ ਉੱਤੇ ਚੜੂਗੀ ਜੀ ਤੇ ਬਾਕੀ ਝੂਠ ਦਾ ਪੈਰ ਥੋੜੀ ਦੇਰੀ ਚੱਲਦੇ ਨੇ ਬਾਕੀ ਤਾਂ ਬੰਦਾ ਮੁਦੇ ਵੀ ਕਿਰਦਾ ਰਿਹਾ ਤੇ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਜਿਸ ਤਰ੍ਹਾਂ ਦੀਵਾਲੀ ਦਾ ਮਾਹੌਲ ਹੁੰਦਾ ਹੈ ਜਿਸ ਤਰ੍ਹਾਂ ਕਿਸੇ ਵਧੀਆ ਵਿਆਹ ਦਾ ਮਾਹੌਲ ਹੁੰਦਾ ਉਸ ਤਰ੍ਹਾਂ ਦਾ ਮਾਹੌਲ ਹੈਗਾ ਸਾਡੇ ਵਰਕਰ ਸਹਿਬਾਨ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈਗੀ ਆ ਸਾਡਾ ਅਸੀਂ ਧੰਨਵਾਦ ਕੀਤਾ ਗੁਰੂ ਨਾਨਕ ਮਹਾਰਾਜ ਦੇ ਕਰਦਾ ਕਿ ਜਿਨ੍ਹਾਂ ਨੇ ਕਿਰਪਾ ਦਾ ਕੀਤੀ ਹੈ ਸਚਾਈ ਦੀ ਜਿੱਤ ਕਰਾਈ ਹੈ ਤੇ ਦੂਸਰੇ ਨੰਬਰ ਤੇ ਸੁਪਰੀਮ ਕੋਰਟ ਦੇ ਉਹ ਜੱਜ ਸਾਹਿਬਾਨ ਦਾ ਜਿਨ੍ਹਾਂ ਨੇ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਹੈਗੀ ਆ ਜਿਹੜੇ ਕਿ ਉਹਨਾਂ ਦੀ ਹਕਮਾਰ ਦਾ ਜਿਹੜਾ ਬੋਲ ਬਾਲਾ ਸੀ ਉਹਦੇ ਨੂੰ ਤੇ ਚਪੇੜ ਮਾਰ ਕੇ ਸਰਕਾਰ ਨੂੰ ਉਹਨਾਂ ਦੇ ਨਾਸੀ ਤੋਂ ਹਲੇ ਆਤਾ ਉਹ ਚਪੇੜ ਕਿ ਉੱਥੇ ਕੋਰਟ ਦੇ ਵਿੱਚ ਇਹਨਾਂ ਤੋਂ ਇੱਕ ਵੀ ਚੀਜ਼ ਸਾਫ਼ ਨਹੀਂ ਹੋਈ ਇਹ ਕਹਿੰਦੇ ਰਹੇ ਕਿ ਵਿਕਰਮ ਸਿੰਘ ਕੋਲ ਹਜ਼ਾਰਾਂ ਏਕੜ ਜ਼ਮੀਨ ਪਹਾੜਾ ਜਿਹੀ ਆ 1 ਇੰਚ ਜਗ੍ਹਾ ਨਹੀਂ ਲੱਭ ਕੇ ਦੇ ਸਕਦੇ ਕਿਸੇ ਵੀ ਜੇ ਡਰਗ ਦੀ ਗੱਲ ਕਰਦੇ ਨੇ ਡਰਗ ਦੀ ਕੋਈ ਗੱਲਬਾਤ ਨਹੀਂ ਸੀ ਗੱਲ ਸੀਗੀ ਵੱਧੂ ਜਾਇਦਾਦ ਦੀ ਉਹ ਕਿਤੇ ਵੀ ਕੋਈ ਇਤਨਾ ਤੋਂ ਸਾਬਤ ਨਹੀਂ ਹੋਈ ਸੋ ਇਹ ਡਰ ਦਾ ਮਾਹੌਲ ਅਜੇ ਵੀ ਸਰਕਾਰ ਜਿਹੜੀ ਹੈ ਡਰੀ ਜਾ ਰਹੀ ਹੈ ਰਾਤੀਂ ਜੋ ਮੈਨੂੰ ਪਤਾ ਲੱਗਾ ਕਿ ਭਗਵੰਤ ਮਾਨ ਦੇ ਵਾਲਦਲੇ ਵੱਡੀ ਟੀਮ ਜਿਹੜੀ ਡਾਕਟਰਾਂ ਦੀ ਬੈਠੀ ਹੋਈ ਸੀ ਕਿਉਂਕਿ ਉਹ ਸਾਬਤ ਨੂੰ ਉੱਪਰ-ਉੱਪਰ ਕੇ ਉੱਠ ਰਿਹਾ ਸੀ ਸੋ ਅਸੀਂ ਇਹ ਕਹਣਾ ਚਾਹੁੰਦੇ ਹਾਂ ਕਿ ਹੁਣ ਟੀਮ ਪਰਮਾਨੈਂਟ 123 24 ਬੰਦੇ ਜਿਹੜੇ ਇਹਨਾਂ ਦੇ ਹੈਗੇ ਆ ਕੇਸ਼ਰੀਵਾਲ ਦੀ ਟੀਮ ਦੇ ਉਹਨਾਂ ਨੇ ਪਰਮਾਨੈਂਟ ਟੀਮ ਡਾਕਟਰਾਂ ਦੀ ਬਿਠਾ ਦਿਓ ਕਿਉਂਕਿ ਉਹਨਾਂ ਦਾ ਹੁਣ ਦਿਲ ਧੜਕਣਾ ਤੇ ਦਿਲ ਫੇਲ ਵੀ ਹੋ ਸਕਦੇ ਨੇ ਤੇ ਹੁਣ ਕਿਵੇਂ ਤੋਂ ਤੁਸੀਂ ਦੂਰ ਕਿਉਂ ਖੜੇ ਤੁਸੀਂ ਇਹ ਦੂਰ ਹੈ ਹੁਣ ਵੀ ਉਹੀ ਡਰ ਉਹੀ ਜਿਹੜਾ ਪਹਿਲਾ ਡਰ ਹੈਗਾ ਉਹ ਇਹਨਾਂ ਦੇ ਅੰਦਰ ਸਤਾ ਰਿਹਾ ਹੈਗਾ ਕਿਉਂਕਿ ਉਹਦੀ ਬਿਕਰਮ ਦੀ ਬੁਛਤੋਂ ਡਰਦੇ ਰਹੇ ਇਹਨਾਂ ਨੂੰ ਇਹ ਚਾਹੀਦਾ ਸੋਚ ਦੇਣ ਕਿ ਬਰਕਰਾਰ ਦੇ ਢੇਲੇ ਆ ਕੇ ਆਪਣੇ ਲੀਡਰ ਦੇ ਕੋਲ ਹੋਣਗੇ ਤਾਂ ਲੀਡਰ ਬਾਹਰ ਜਦੋਂ ਨਿਕਲੂਗਾ ਬੁਖਰ ਕੇ ਨਿਕਲੂਗਾ ਸੋ ਇਹ ਨਾ ਦਾ ਇਹ ਡਰ ਹੈ ਕਿ ਤੁਹਾਨੂੰ ਕੀ ਕਿਹਾ ਗਿਆ ਤੁਸ ਕਹਿੰਦੇ ਕਿ ਇਦੋਂ 200 200 ਮੀਟਰ ਇਧਰੋਂ ਚੱਲੇ ਜਾਓ 200 ਮੀਟਰ ਇਧਰੋਂ ਚੱਲੇ ਜਾਓ ਜਦੋਂ ਕਿ ਜੇਲ ਇੱਥੋਂ ਹੈਗੀ ਆ ਘੱਟ ਤੋਂ ਘੱਟ ਵੀ 800 ਮੀਟਰ ਦੂਰ ਹੈਗੀ ਆ ਸੋ ਅਸੀਂ ਹੁਣ ਇੱਥੇ ਚਾਹ ਲਾ ਰਹੇ ਆ ਲੰਗਰ ਲਾ ਰਹੇ ਆ ਚਾਹ ਦਾ ਇਹ ਸਾਡੀ ਜਿਹੜੀ ਸੰਗਤ ਆਉਣੀ ਆ ਉਹਨਾਂ ਦੇ ਵਾਸਤੇ ਦੀ ਚਾਹ ਬਣਾ ਰਹੇ ਆ ਤੇ ਨਾਲ ਅਸੀਂ ਇਹ ਵੀ ਕਹਿ ਰਹੇ ਆ ਕਿ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਉਹ ਵੀ ਚਾਹ ਪੀ ਲੈਣਗੇ ਕਿਉਂਕਿ ਇਹਨਾਂ ਨੂੰ ਨਾ ਸਰਕਾਰ ਨੇ ਚਾਹ ਭੇਜਦੀਆਂ ਨਾ ਰੋਟੀ ਭੇਜਦੀਆਂ ਅਸੀਂ ਹੀ ਚਾਹ ਤੇ ਰੋਟੀ ਵੀ ਇੱਥੇ ਪੀਂਦਾਂ ਗਿਆਂ ਤਾਂ ਪ੍ਰਧਾਨ ਜੀ ਕੀ ਲੱਗਦਾ ਵੀ ਜੇਲ੍ਹ ਤੋਂ ਅੱਗੇ ਜਿਹੜੇ ਇੱਥੇ ਪੁਲਿਸ ਦੇ ਮੁਲਾਜ਼ਮ ਨੇ ਇਹ ਆਪਣੇ ਹਕਾਮਾਂ ਦੀ ਗੱਲ ਘੱਟ ਬੰਦੋ ਅਸੀਂ ਤੁਹਾਡੇ ਨਾਲ ਹੈਗੇ ਆ ਅਸੀਂ ਹਮੇਸ਼ਾ ਤੁਹਾਡੇ ਨਾਲ ਰਹਾਂ